ਚੰਗੇ ਲੀਡਰ ਹੁੰਦੇ ਨੇ, ਚੰਗੀਆਂ ਸਰਕਾਰਾਂ ਹੁੰਦੀਆਂ ਨੇ, ਉਹਨਾਂ ਦਾ ਕੰਮ ਲੋਕਾਂ 'ਤੇ ਰਾਜ ਕਰਨਾ ਨਹੀਂ ਹੁੰਦਾ, ਉਹਨਾਂ ਦਾ ਕੰਮ ਲੋਕਾਂ ਨੂੰ ਅੱਗੇ ਵਧਾਉਣਾ ਹੁੰਦਾ। ਹੁਣ ਤੱਕ ਸਾਡੇ ਲੀਡਰਾਂ ਨੇ ਅਤੇ ਸਾਡੀਆਂ ਪਿਛਲੀਆਂ ਸਰਕਾਰਾਂ ਨੇ ਲੋਕਾਂ 'ਤੇ ਰਾਜ ਕੀਤਾ, ਲੋਕਾਂ ਦੀ ਦੁਰਦਸ਼ਾ ਜਿਹੜੀ ਉਹ ਨਹੀਂ ਬਦਲੀ। ਫਤਿਹਾਬਾਦ ਦੀਆਂ ਤਿੰਨ ਸੜਕਾਂ ਸੀ ਮੇਨ, ਜਿਹੜੀਆਂ ਬਹੁਤ ਜ਼ਿਆਦਾ ਟੁੱਟੀਆਂ ਏ, ਸੋ ਉਹਨਾਂ ਨੂੰ ਜਿਹੜਾ ਬਣਾਉਣ ਦੀ ਗ੍ਰਾਂਟ ਲੈ ਕੇ ਆਇਆ। ਵਿਧਾਨ ਸਭਾ ਦੇ ਵਿੱਚ ਮੈਂ ਇੱਕ ਵੱਖਰੀ ਮੰਗ ਰੱਖੂੰਗਾ ਕਿ ਜਿਹੜੇ ਪਿੰਡ ਆ ਮੰਡ ਖੇਤਰ ਦੇ ਨਾਲ ਲੱਗਦੇ 6-7 ਪਿੰਡ ਜਿਹੜੇ, ਇਹਨਾਂ ਲੋਕਾਂ ਲਈ ਜਿਨ੍ਹਾਂ ਦੀ ਮੰਡ ਦੇ ਵਿੱਚ ਜ਼ਮੀਨ ਆ, ਉਹਨਾਂ ਦੀ ਕੋਈ ਖਾਸ ਸਹੂਲਤ ਦੀ ਆਪਾਂ ਸ਼ੁਰੂਆਤ ਕਰੀਏ, ਕਿਉਂਕਿ ਕਈਆਂ ਦੀ ਸਿਰਫ 4 ਕੁ ਕਿੱਲੇ ਜ਼ਮੀਨ 5 ਆ, ਉਹ ਉੱਚੀ ਪਾਣੀ ਆ ਜਾਂਦਾ ਅਤੇ ਬਾਅਦ 'ਚ ਸਾਰਾ ਸਾਲ ਜਿਹੜਾ ਬੜਾ ਔਖਾ ਹੁੰਦਾ। ਜਿਹੜਾ ਮੁਆਵਜ਼ੇ ਦੀ ਰਾਸ਼ੀ ਆ ਉਹ ਉਨੀ ਕੁ ਕਿਸਾਨ ਦੀ ਲਾਗਤ ਆ ਜਾਂਦੀ ਆ ਅਤੇ ਐਡੀ ਕੋਈ ਉਹ 'ਚੋਂ ਬਚਤ ਨਹੀਂ ਹੁੰਦੀ। ਸੋ ਕੋਈ ਨਾ ਕੋਈ ਵੱਖਰੀ ਸਕੀਮ ਜਿਹੜੀ ਉਹਨਾਂ ਨੂੰ ਦੇਣ ਲਈ ਮੈਂ ਸਰਕਾਰ ਨੂੰ ਜਿਹੜੀ ਆ ਉਹ ਮੰਗ ਕਰੂੰਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਮਾਨ ਸਿੰਘ। ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ manjindersinghlalpura ਵੱਲੋਂ ਅੱਜ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਆਪਣੇ ਜਿਹੜੇ ਹਲਕੇ ਦੇ ਲੋਕ ਨੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਸੋ ਵਿਕਾਸ ਕਾਰਜਾਂ ਦੇ ਜਿਹੜੇ ਆ ਉਹ ਸ਼ੁਰੂਆਤ ਜਿਹੜੀ ਆ ਵੱਖ-ਵੱਖ ਪਿੰਡਾਂ 'ਚ ਜਾ ਕੇ ਕਰਵਾਈ ਜਾ ਰਹੀ ਆ। ਸੋ ਗ੍ਰਾਂਟਾਂ ਦੇ ਗੱਫੇ ਜਿਹੜੇ ਨੇ ਹਲਕੇ ਦੇ ਵਿੱਚ ਲੋਕਾਂ ਨੂੰ ਦਿੱਤੇ ਜਾ ਰਹੇ ਨੇ। ਸਾਡੇ ਨਾਲ ਵਿਧਾਇਕ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਆ। MLA ਸਾਹਿਬ, ਅੱਜ ਹਲਕੇ ਦੇ ਵੱਖ-ਵੱਖ ਪਿੰਡਾਂ 'ਚ ਜਾ ਕੇ ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਨਾਲ ਦੀ ਨਾਲ ਵਿਕਾਸ ਕਾਰਜ ਜਿਹੜੇ ਸ਼ੁਰੂ ਕਰਵਾਏ ਗਏ, ਜਾਂ ਕੀ ਕਹਿਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਮੈਂ ਜਿੰਨੀਆਂ ਵੀ ਸੰਗਤਾਂ ਅੱਜ ਮੀਟਿੰਗਾਂ ਦੇ ਵਿੱਚ ਆਈਆਂ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਹੜੇ ਸਾਡੀ ਆਵਾਜ਼ ਬਣ ਕੇ ਲੋਕਾਂ ਤੱਕ ਜਾਂਦੇ ਹੋ। ਅਲੱਗ-ਅਲੱਗ ਜਿਹੜਾ ਚੰਗੇ ਲੀਡਰ ਹੁੰਦੇ ਨੇ, ਚੰਗੀਆਂ ਸਰਕਾਰਾਂ ਹੁੰਦੀਆਂ ਨੇ, ਉਹਨਾਂ ਦਾ ਕੰਮ ਲੋਕਾਂ 'ਤੇ ਰਾਜ ਕਰਨਾ ਨਹੀਂ ਹੁੰਦਾ, ਉਹਨਾਂ ਦਾ ਕੰਮ ਲੋਕਾਂ ਨੂੰ ਅੱਗੇ ਵਧਾਉਣਾ ਹੁੰਦਾ। ਮਾੜੀ ਕਿਸਮਤ ਇਹ ਰਹੀ ਆ ਕਿ ਹੁਣ ਤੱਕ ਸਾਡੇ ਲੀਡਰਾਂ ਨੇ ਅਤੇ ਸਾਡੀਆਂ ਪਿਛਲੀਆਂ ਸਰਕਾਰਾਂ ਨੇ ਲੋਕਾਂ 'ਤੇ ਰਾਜ ਕੀਤਾ, ਲੋਕਾਂ ਦੀ ਦੁਰਦਸ਼ਾ ਜਿਹੜੀ ਉਹ ਨਹੀਂ ਬਦਲੀ। ਸੋ ਮੇਰਾ ਹਮੇਸ਼ਾ ਇਹੀ ਇੱਕ ਰਹਿੰਦਾ ਕਿ ਐਜ਼ ਲੀਡਰ ਵਜੋਂ ਲੋਕਾਂ ਨੇ ਜਿਹੜੀ ਸੇਵਾ ਦਾ ਮੌਕਾ ਦਿੱਤਾ MLA ਬਣਾ ਕੇ, ਉਹਦੇ ਵਿੱਚ ਜਿੰਨੀ ਵੀ ਆਪਣੇ ਵੱਲੋਂ ਮਦਦ ਵੱਧ ਤੋਂ ਵੱਧ ਕਰ ਸਕਾਂ, ਵੱਧ ਤੋਂ ਵੱਧ ਕੰਮ ਕਰ ਸਕਾਂ। ਉਹਦੇ ਤਹਿਤ ਅੱਜ ਹਲਕੇ ਦੇ ਅਲੱਗ-ਅਲੱਗ ਪਿੰਡਾਂ 'ਚ ਵੀ ਗਏ ਹਾਂ ਅਤੇ ਸਾਡੇ ਫਤਿਹਾਬਾਦ ਦੀਆਂ ਤਿੰਨ ਸੜਕਾਂ ਸੀ ਮੇਨ, ਜਿਹੜੀਆਂ ਬਹੁਤ ਜ਼ਿਆਦਾ ਟੁੱਟੀਆਂ ਏ, ਸੋ ਉਹਨਾਂ ਨੂੰ ਜਿਹੜਾ ਬਣਾਉਣ ਦੀ ਗ੍ਰਾਂਟ ਲੈ ਕੇ ਆਇਆ ਅਤੇ ਅੱਜ ਇਹਨਾਂ ਸਾਰਿਆਂ ਦੇ ਵਿੱਚ ਵਾਅਦਾ ਕੀਤਾ ਵੀ ਅਗਲੇ 15 ਤੋਂ 20 ਦਿਨ ਦੇ ਵਿੱਚ ਆ ਬਾਰਿਸ਼ਾਂ ਰੁਕਦੀਆਂ ਅਤੇ ਆਪਾਂ ਉਹਨਾਂ ਦਾ ਉਦਘਾਟਨ ਕਰਾਂਗੇ ਅਤੇ ਉਹ ਆਪਣੀਆਂ ਜਿਹੜੀਆਂ ਸੜਕਾਂ ਉਹਨਾਂ ਲੋਕਾਂ ਦੀ ਜਿਹੜੀ ਮੁਸ਼ਕਲ ਆ ਉਹਨੂੰ ਹੱਲ ਕਰਾਂਗੇ।
ਅੱਛਾ MLA ਸਾਹਿਬ, ਜਿਸ ਤਰੀਕੇ ਆਪਾਂ ਦੇਖਦੇ ਹਾਂ ਕਿ ਜਿੱਥੇ ਪੂਰੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਆਪਣੇ ਹਲਕੇ ਦੇ ਵਿੱਚ ਵੀ ਕਾਫੀ ਪਿੰਡਾਂ 'ਚ ਜਿਹੜਾ ਨੁਕਸਾਨ ਹੋਇਆ, ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਉਹਦੇ ਵਾਸਤੇ ਸਰਕਾਰ ਨੇ ਕੀ ਸਰਕਾਰ ਐਕਸ਼ਨ ਲੈ ਰਹੀ ਆਉਣ ਵਾਲੇ ਦਿਨਾਂ 'ਚ?
ਉਹਦੇ ਲਈ ਦੇਖੋ, ਸਭ ਤੋਂ ਪਹਿਲਾਂ ਤੇ ਪਾਣੀ ਉਤਰੂਗਾ ਤੇ ਆਪਾਂ ਗਿਰਦਾਵਰੀ ਕਰਾ ਕੇ ਤੇ ਜਿਹਦਾ ਜੋ ਜੋ ਮੁਆਵਜ਼ਾ ਬਣਦਾ ਉਹ ਸਾਰਾ ਮੁਆਵਜ਼ਾ ਦੇਵਾਂਗੇ। ਇਹ ਆਮ ਵਾਂਗ ਹੀ ਆ, ਪਹਿਲਾਂ ਵੀ ਸਾਡੀਆਂ ਫਸਲਾਂ ਆਈ ਵਾਰੀ ਇਸ ਸਾਡੇ 7-8 ਪਿੰਡ ਆ ਉਹਦੀਆਂ ਜਿਹੜੀਆਂ ਖਰਾਬ ਹੋ ਜਾਂਦੀਆਂ, ਤੇ ਮੈਨੂੰ ਲੱਗਦਾ ਵੀ ਪਿਛਲਾ ਸਾਲ ਹੀ ਸੁੱਖ ਦਾ ਕੱਢਿਆ ਸੀ, ਐਰਕੀ ਤੇ ਫੇਰ ਪਾਣੀ ਆ ਗਿਆ। ਉਹ ਤੋਂ ਪਿਛਲੇ ਸਾਲ ਵੀ ਪਾਣੀ ਜਿਹੜਾ ਬੜਾ ਆਇਆ ਸੀ। ਸੋ ਐਰਕੀ ਵਿਧਾਨ ਸਭਾ ਦੇ ਵਿੱਚ ਮੈਂ ਇੱਕ ਵੱਖਰੀ ਮੰਗ ਰੱਖੂੰਗਾ ਕਿ ਜਿਹੜੇ ਪਿੰਡ ਆ ਆਪਣੇ ਮੰਡ ਖੇਤਰ ਦੇ ਨਾਲ ਲੱਗਦੇ 6-7 ਪਿੰਡ ਜਿਹੜੇ, ਇਹਨਾਂ ਲੋਕਾਂ ਲਈ ਜਿਨ੍ਹਾਂ ਦੀ ਮੰਡ ਦੇ ਵਿੱਚ ਜ਼ਮੀਨ ਆ, ਉਹਨਾਂ ਦੀ ਕੋਈ ਖਾਸ ਸਹੂਲਤ ਦੀ ਆਪਾਂ ਸ਼ੁਰੂਆਤ ਕਰੀਏ, ਕਿਉਂਕਿ ਕਈਆਂ ਦੀ ਸਿਰਫ 4 ਕੁ ਕਿੱਲੇ ਜ਼ਮੀਨ 5 ਆ, ਉਹ ਉੱਚੀ ਪਾਣੀ ਆ ਜਾਂਦਾ ਤੇ ਬਾਅਦ 'ਚ ਸਾਰਾ ਸਾਲ ਜਿਹੜਾ ਬੜਾ ਔਖਾ ਹੋ ਜਾਂਦਾ। ਜਿਹੜਾ ਮੁਆਵਜ਼ੇ ਦੀ ਰਾਸ਼ੀ ਆ ਉਹ ਉਨੀ ਕੁ ਕਿਸਾਨ ਦੀ ਲਾਗਤ ਆ ਜਾਂਦੀ ਆ ਤੇ ਐਡੀ ਕੋਈ ਉਹ 'ਚੋਂ ਬਚਤ ਨਹੀਂ ਹੁੰਦੀ। ਸੋ ਕੋਈ ਨਾ ਕੋਈ ਵੱਖਰੀ ਸਕੀਮ ਜਿਹੜੀ ਉਹਨਾਂ ਨੂੰ ਦੇਣ ਲਈ ਮੈਂ ਸਰਕਾਰ ਨੂੰ ਜਿਹੜੀ ਆ ਉਹ ਮੰਗ ਕਰੂੰਗਾ।
ਅੱਛਾ ਲਾਲਪੁਰਾ ਸਾਹਿਬ, ਸਰਕਾਰ ਕੋਲ ਹੁਣ 1.5-2 ਸਾਲ ਦਾ ਸਮਾਂ ਰਹਿ ਗਿਆ, ਆਉਣ ਵਾਲੇ ਸਮੇਂ 'ਚ ਜਿਹੜੀ ਆਪਣੇ ਵਿਕਾਸ ਕਾਰਜਾਂ ਦੀ ਰਫ਼ਤਾਰ ਆ ਕਿਵੇਂ ਉਹ 'ਚ ਤੇਜ਼ੀ ਲਿਆਓਗੇ?
ਦੇਖੋ, ਗੱਲ ਇੱਦਾਂ ਕਿ ਕੰਮ ਕਰਨਾ ਆਉਂਦਾ, ਕੰਮ ਕਰਨਾ ਸਿੱਖ ਲਿਆ ਵਾ, ਠੀਕ ਆ। ਪਹਿਲਾਂ ਨਵੇਂ ਹਾਂ, ਪਹਿਲੀ ਵਾਰੀ ਕੁਰਸੀ 'ਤੇ ਬੈਠੇ ਹਾਂ, ਸੋ ਸਮਾਂ ਲੱਗ ਜਾਂਦਾ ਇੱਥੇ। ਤੇ ਕੋਈ ਵੀ ਕੰਮ ਕਰੀਏ ਤੇ ਉਹ 6-7 ਮਹੀਨੇ ਇੱਥੇ ਦੁਕਾਨ ਹੀ ਪਾਲੇ ਬੰਦਾ ਤੇ 2 ਸਾਲ ਤੇ ਉਹ ਨਹੀਂ ਸਮਝ ਆਉਂਦੀ। ਇਹ ਤੇ ਘੇਰਾ ਹੀ ਬੜਾ ਵੱਡਾ, ਕੋਈ ਬਾਬਿਆਂ ਦੀਆਂ ਤੇ ਕੁਰਸੀ ਹੈ ਨਹੀਂ ਸੀ, ਇਹ ਸੰਗਤ ਨੇ ਇੱਕ ਆਮ ਪਰਿਵਾਰ ਦੇ ਮੁੰਡੇ ਨੂੰ ਫੜ ਕੇ ਦਿੱਤੀ ਆ। ਪਰ ਕੰਮ ਆਉਂਦਾ ਵਾ, ਕੋਈ ਗੱਲ ਨਹੀਂ ਆ। ਅਗਲੇ 1.5 ਸਾਲ ਦੇ ਵਿੱਚ ਪੂਰੇ ਜ਼ੋਰ ਨਾਲ ਕੰਮ ਕਰਾਂਗੇ। ਸੜਕਾਂ ਵਾਲਾ ਤੇ ਆਪਾਂ ਪਹਿਲਾਂ ਹੀ ਨਿਪਟਾਈ ਆਉਂਦੇ ਹਾਂ, 24 ਸੜਕਾਂ ਆਪਾਂ ਹੋਰ ਲੈ ਆਏ ਹਾਂ, 60 ਆਪਾਂ ਅੱਗੇ ਬਣਾਈਆਂ ਸੀ, 20 ਹੋਰ ਪਾ ਕੇ ਭੇਜੀਆਂ ਵਾ ਵੀ ਇਹ ਸਾਨੂੰ ਸੜਕਾਂ ਜਿਹੜੀਆਂ ਸਾਡੇ ਇਲਾਕੇ ਨੂੰ ਦਿੱਤੀਆਂ ਜਾਣ। ਤੇ ਇਹ ਹੋ ਜਾਣਾ ਪਾਸੇ। 30 ਗਰਾਊਂਡਾਂ, 30 ਤੋਂ 40 ਗਰਾਊਂਡਾਂ ਜਿਹੜੀਆਂ ਹਲਕਾ ਖਡੂਰ ਸਾਹਿਬ ਦੇ ਵਿੱਚ ਆਪਾਂ ਬਣਾਉਣ ਜਾ ਰਹੇ ਹਾਂ। 1 ਸਤੰਬਰ ਦੇ ਲਾਗੇ ਬੰਨੇ ਆਪਾਂ ਉਹਨਾਂ ਦਾ ਉਦਘਾਟਨ ਕਰ ਦਾਂਗੇ। ਉਹ ਗਰਾਊਂਡਾਂ ਬਣਾ ਰਹੇ ਹਾਂ। 25 ਪਿੰਡਾਂ ਦੇ ਵਿੱਚ ਪਹਿਲੇ ਫੇਜ਼ ਦੇ ਵਿੱਚ ਜਿੰਮ ਜਿਹੜੇ ਆ ਉਹ ਦੇਣ ਲੱਗੇ ਆ। ਹਰ ਤੀਜੇ ਮਹੀਨੇ ਜਾਂ ਚੌਥੇ ਮਹੀਨੇ 25-25 ਪਿੰਡ ਕਰਕੇ ਉਹ ਜਿੰਮ ਦੇ ਦਿਆਂਗੇ। ਐਵੇਂ ਹੀ 3-4 ਫੇਜ਼ ਕਰਕੇ ਤੇ ਸਾਰੇ ਪਿੰਡਾਂ 'ਚ ਜਿੱਥੇ ਜਗ੍ਹਾ ਹੈਗੀ ਆ ਉੱਥੇ ਆਪਾਂ ਜਿਹੜੀਆਂ ਗਰਾਊਂਡਸ ਆ ਉਹ ਬਣਾਵਾਂਗੇ। ਸੋ ਜੋ ਵੀ ਇਲਾਕੇ ਦੀ ਸੰਗਤ ਦੀ ਕੋਈ ਮੰਗ ਹੋਊਗੀ, ਜਿਨ੍ਹਾਂ ਪਿੰਡਾਂ ਦੇ ਵਿੱਚ ਸਰਪੰਚ ਸਹਿਮਤ ਨੇ ਜਾਂ ਕੰਮ ਕਰਨ ਵਾਲੇ, ਉੱਥੇ ਨਿਰਵਿਘਨ ਜਿਹੜਾ ਵਾ ਉਹ ਗਲੀਆਂ ਦਾ ਕੰਮ ਚੱਲ ਰਿਹਾ ਵਾ, ਛੱਪੜਾਂ ਦਾ ਕੰਮ ਚੱਲ ਰਿਹਾ ਵਾ, ਸੀਵਰੇਜ ਪਾਉਣ ਦਾ ਕੰਮ ਚੱਲ ਰਿਹਾ ਵਾ। ਸੋ ਸਰਕਾਰ ਦੀਆਂ ਪਾਲਿਸੀਆਂ ਉਹ ਲੋਕਾਂ ਤੱਕ ਪਹੁੰਚਾ ਰਹੇ ਆ। ਲੋਕਾਂ ਦੇ ਕਿਹੜੇ ਨਿੱਜੀ ਕੰਮ ਹੁੰਦੇ ਆ ਉਹ ਹਰ ਸ਼ੁੱਕਰਵਾਰ ਦਫ਼ਤਰ ਬਹਿ ਕੇ ਜਿਹੜੇ ਨਿਪਟਾਈ ਦੇ ਆ, ਤੇ ਬਾਕੀ ਦਿਨ 2 ਦਿਨ ਚੰਡੀਗੜ੍ਹ ਲਾਉਣਾ, ਬਾਕੀ ਦਿਨ ਹਲਕੇ ਦੇ ਵਿੱਚ ਲਾਉਣਾ ਟਾਈਮ ਆਪਣਾ ਜੀ।
ਅੱਛਾ ਲਾਲਪੁਰਾ ਸਾਹਿਬ, ਅੱਗੇ ਜੇ ਆਪਾਂ ਜਦੋਂ ਖਡੂਰ ਸਾਹਿਬ ਦਾ ਮੇਲਾ ਹੁੰਦਾ ਸੀ ਤੇ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਕਾਨਫਰੰਸ ਕਰਾਉਂਦੀਆਂ ਇਹ, ਤੇ ਜਦੋਂ ਦਾ ਕਰੋਨਾ ਆਇਆ ਉਦੋਂ ਦੇ ਆਪਣੀਆਂ ਕਾਨਫਰੰਸਾਂ ਇੱਥੇ ਖਤਮ ਹੋ ਗਈਆਂ। ਐਤਕੀ ਕੋਈ ਸਰਕਾਰ ਵੱਲੋਂ ਹਦਾਇਤਾਂ ਆਈਆਂ ਇਹਦੇ ਸੰਬੰਧੀ?
ਵੈਸੇ ਮੈਂ ਤੇ ਚਾਹੁੰਦਾ ਵਾਂ ਵੀ ਕਿਤੇ ਵੀ ਸਿਆਸੀ ਕਾਨਫਰੰਸ ਨਹੀਂ ਹੋਣੀ ਚਾਹੀਦੀ। ਉਦੋਂ ਦਿਨ ਦਿਹਾੜਾ ਹੁੰਦਾ ਤੇ ਸਾਰੇ ਆਪਣਾ ਗੁਰੂ ਦੇ ਲੜ ਲੱਗਣ ਤੇ ਉਸ ਦਿਨ ਦਿਹਾੜੇ ਤੇ ਮਹਾਰਾਜ ਕੋਲੋਂ ਆਪਣੀ ਅਸੀਸ ਪ੍ਰਾਪਤ ਕਰਨ। ਇਹ ਸਿਆਸੀ ਕਾਨਫਰੰਸਾਂ ਤੇ ਚੱਲਦੀਆਂ ਰਹਿੰਦੀਆਂ, ਇਹ ਵੋਟਾਂ ਤੇ ਮੈਨੂੰ ਲੱਗਦਾ 6 ਮਹੀਨੇ ਨਹੀਂ ਕੱਢਦੀਆਂ, ਕੋਈ ਨਾ ਕੋਈ ਤੁਰੀਆਂ ਰਹਿੰਦੀਆਂ, ਕਦੇ ਮੈਂਬਰੀ ਦੀਆਂ, ਸਰਪੰਚੀ ਦੀਆਂ, ਜ਼ਿਲ੍ਹਾ ਪਰਿਸ਼ਦ, ਦੂਜੀਆਂ ਤੀਜੀਆਂ, MLA ਵਾਲੀਆਂ, MP ਵਾਲੀਆਂ। ਸੋ ਇਹ ਹਮੇਸ਼ਾ ਚੱਲਦਾ ਰਹਿਣਾ, ਘੱਟੋ ਘੱਟ ਜਿਹੜੇ ਸਾਡੇ ਦਿਨ ਦਿਹਾੜੇ ਵਾਲੇ ਉਦੋਂ ਨਹੀਂ ਹੋਣਾ ਚਾਹੀਦਾ। ਸੋ ਇਹਦੇ ਵਿੱਚ ਆਪਣੀ ਸਰਕਾਰ ਨੇ ਹੀ ਸਭ ਤੋਂ ਪਹਿਲਾਂ, ਮੈਨੂੰ ਯਾਦ ਉਦੋਂ ਸਰਕਾਰ ਨੇ ਹੀ, ਪਾਰਟੀ ਨੇ ਇਹ ਗੱਲ ਦਿੱਤਾ, ਮਾਨ ਸਾਹਿਬ ਨੇ ਬਿਆਨ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਧਾਰਮਿਕ ਜਗ੍ਹਾ ਤੇ ਜ਼ਿਆਦਾ ਕਾਨਫਰੰਸਾਂ ਨਾ ਹੋਣ, ਤਾਂ ਜੋ ਲੋਕ ਜਿਹੜੇ ਉਹ ਆਪਣੇ ਗੁਰੂ ਘਰ ਵਿੱਚ ਜਾ ਕੇ ਤੇ ਗੁਰੂ ਮਹਾਰਾਜ ਦੇ ਲੜ ਲੱਗਣ। ਤੇ ਬਾਕੀ ਆਪਾਂ ਵੀ ਉੱਦਣ ਜਾਵਾਂਗੇ ਗੁਰੂ ਘਰੇ, ਜਿਹੜਾ ਉਹਦਾ ਓਟ ਆਸਰਾ ਲਵਾਂਗੇ।
ਸੋ ਇਹ ਸੀ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਜਿਨ੍ਹਾਂ ਵੱਲੋਂ ਅੱਜ ਇੱਥੇ ਵੱਖ-ਵੱਖ ਪਿੰਡਾਂ 'ਚ ਜਾ ਕੇ ਜਿੱਥੇ ਗਰਾਂਟਾਂ ਦੇ ਗੱਫੇ ਜਿਹੜੇ ਪਿੰਡ ਵਾਸੀਆਂ ਨੂੰ, ਪਿੰਡ ਦੀਆਂ ਪੰਚਾਇਤਾਂ ਨੂੰ ਦਿੱਤੇ ਜਾ ਰਹੇ ਨੇ, ਨਾਲ ਦੀ ਨਾਲ ਵੱਖ-ਵੱਖ ਇਹਨਾਂ ਜਿਸ ਤਰੀਕੇ ਨਾਲ ਦੱਸਿਆ ਕਿ ਫਤਿਹਾਬਾਦ ਜਿਹੜਾ ਇੱਕ ਬਹੁਤ ਵੱਡਾ ਕਸਬਾ ਖਡੂਰ ਸਾਹਿਬ ਹਲਕੇ ਦਾ, ਸੋ ਇੱਥੇ ਅੱਜ ਸੜਕਾਂ ਦਾ ਜਿਹੜਾ ਵਾ, ਸੜਕਾਂ ਵਾਸਤੇ ਜਿਹੜੀ ਗ੍ਰਾਂਟ ਆਈ ਆ, ਉਹ ਪਿੰਡ ਵਾਸੀਆਂ ਨੂੰ ਜਾਣਕਾਰੀ ਦੇਣ ਲਈ ਆਏ ਨੇ। ਸੋ ਬਰਸਾਤਾਂ ਰੁਕਣ ਤੋਂ ਬਾਅਦ ਇਹਨਾਂ ਸੜਕਾਂ ਦਾ ਜਿਹੜਾ ਉਦਘਾਟਨ ਕਰਕੇ ਕੰਮ ਦੀ ਸ਼ੁਰੂਆਤ ਕੀਤੀ ਜਾਵੇਗੀ। ਪਿੰਡ ਵਾਸੀਆਂ ਨੂੰ ਜਿਹੜੀ ਸਮੱਸਿਆ ਆ ਰਹੀ ਆ, ਉਹਦਾ ਹੱਲ ਕੀਤਾ ਜਾਵੇਗਾ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ, ਹਮਦਰਦ ਟੀਵੀ।